ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਤੀ ਜੁਲਾਈ ਅਖੀਰਲਾ ਦਿਨ sgpc ਦੇ ਵੋਟਾਂ ਬਣਾਉਣ ਦਾ ਹੈਗਾ। ਐਤਕਾਂ ਜਿਹੜੀਆਂ ਰਿਪੋਰਟਾਂ ਡੀਸੀਆਂ ਤੋਂ ਮਿਲ ਰਹੀਆਂ, ਤਕਰੀਬਨ ਤਿਹਾਈ ਤੋਂ ਘੱਟ ਵੋਟਾਂ sgpc ਦੀਆਂ ਬਣੀਆਂ। ਲਗਾਤਾਰ ਸਾਡੇ ਉੱਤੇ ਹਮਲੇ ਹੁੰਦੇ ਆਏ ਹੈ। ਸਾਡਾ ਧਰਮ ਤਬਦੀਲ ਸਰਕਾਰਾਂ ਨੇ ਕੀਤਾ ਹੈ। ਕੁੱਟ-ਕੁੱਟ ਕੇ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਮੌਤ ਤੋਂ ਬਚਾਉਣ ਵਾਸਤੇ ਮਾਵਾਂ ਨੇ ਕੇਸ ਕਤਲ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੇ ਆਪ ਨੂੰ ਹਿੰਦੂ ਲਿਖਾਓ। ਅੱਜ ਹਰੇਕ ਪੱਖੋਂ ਗੁਰੂ ਕੇ ਧਰਮ ਨੂੰ ਘੇਰਾ ਪਿਆ ਹੋਇਆ, ਪਰ ਜੇ ਆਪਾਂ ਨਾ ਉੱਠੇ ਤਾਂ ਫਿਰ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਦੋ ਨੌਜਵਾਨ ਸ਼ਹੀਦ ਸਾਹਿਬਜ਼ਾਦਿਆਂ ਨੇ ਸਿੱਖੀ ਨਹੀਂ ਛੱਡੀ, ਜਾਨ ਦੇਤੀ, ਤਾਂ ਫਿਰ ਉਹਦਾ ਕੀ ਫਾਇਦਾ ਹੋਊਗਾ? ਜਿਹੜੇ ਦਸਮ ਪਿਤਾ ਨੇ ਸਾਨੂੰ ਹੁਕਮ ਕੀਤਾ ਹੈ, ਜੀਵਤ ਹੈ ਹਜ਼ਾਰੋਂ ਆਪਣੇ ਚਾਰ ਸਪੁੱਤ ਗਵਾ ਕੇ, ਸਰਬੰਸ ਦਾਨ ਕਰਕੇ, ਫਿਰ ਉਹ ਗੁਰੂ ਕੀ ਸਿੱਖੀ ਕਿੱਥੇ ਬਸੂਗੀ? ਉਹ ਫਤਿਹਗੜ੍ਹ ਸਾਹਿਬ ਦੇ ਪੰਜਾਬ ਦੇ ਸਿੱਖ ਵੋਟਰੋ, ਉੱਠੋ, sgpc 'ਚ ਆਪਣੀਆਂ ਵੋਟਾਂ ਸੰਭਾਲੋ ਔਰ ਆਪਣਾ ਘਰ ਸੰਭਾਲ ਕੇ ਜੋ ਗੰਦ ਅੱਜ ਆ ਰਿਹਾ ਉਹਨੂੰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।